ਸੋ ਮੇਰੇ ਨਾਲ ਅੱਜ ਮਨਿੰਦਰ ਸਿੰਘ ਜੀ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਬਰਥਡੇ ਮਨਾਇਆ ਜਾ ਰਿਹਾ 134ਵਾਂ ਔਰ ਬੜੇ ਰੁਝੇਵਿਆਂ ਦੇ ਵਿੱਚੋਂ ਵਕਤ ਕੱਢ ਕੇ ਇਹ ਪਹੁੰਚੇ ਨੇ। ਮਨਿੰਦਰ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਸਰ।
ਮੈਂ ਵੀ ਸਾਰਿਆਂ ਨੂੰ ਆਪਣਾ ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਵਸ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ, ਕਿਉਂਕਿ ਉਹਨਾਂ ਨੇ ਉਹਨਾਂ ਦੀ ਆਪਣੇ ਲਈ ਬਹੁਤ ਵੱਡੀ ਦੇਣ ਆ। ਸੋ ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਅੱਛਾ, ਕੀ ਕੰਮ ਕੀ ਕਰਦੇ ਹੋ ਸਰ ਤੁਸੀਂ, ਕੀ ਕਰਦੇ ਹੋ?
ਮੈਨੂੰ ਹੁਣੇ ਹੀ ਜ਼ਿਲ੍ਹਾ ਸੰਗਰੂਰ ਦਾ ਸਰਪੰਚ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ।
ਅੱਛਾ ਜੀ।
ਮੈਂ ਜੋ ਸਰਪੰਚਾਂ ਦੇ ਕੋਈ ਵੀ ਮਸਲੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਤੱਕ ਅਤੇ ਅਫਸਰਸ਼ਾਹੀ ਤੱਕ ਲੈ ਕੇ ਜਾਊਂਗਾ, ਉਹਨਾਂ ਦੇ ਮਸਲੇ ਹੱਲ ਕਰਾਊਂਗਾ।
ਕਿਸ ਤਰ੍ਹਾਂ ਦੇ ਮਸਲੇ ਆਉਂਦੇ ਲੋਕਾਂ ਦੇ ਸਾਹਮਣੇ ਮਨਿੰਦਰਜੀਤ ਸਿੰਘ ਜੀ? ਤੁਸੀਂ ਰੋਜ਼ ਲੋਕਾਂ 'ਚ ਵਿਚਰਦੇ ਹੋ, ਲੋਕਾਂ ਦੀ ਸੇਵਾ ਕਰਦੇ ਹੋ, ਜ਼ਿਆਦਾ ਲੋਕ ਕਿਸ ਚੀਜ਼ ਦੀ ਡਿਮਾਂਡ ਕਰਦੇ ਨੇ ਕਿ ਮਨਿੰਦਰ ਜੀ ਐਸ ਦੀ ਗੱਲ ਜਾ ਕੇ ਤੁਸੀਂ ਸਰਕਾਰਾਂ ਨਾਲ ਕਰੋ?
ਜ਼ਿਆਦਾ ਡਿਵੈਲਪਮੈਂਟ ਦੀ ਹੈ ਜੀ।
ਡਿਵੈਲਪਮੈਂਟ, ਬਹੁਤ ਅੱਛਾ। ਜੌਬਸ ਬਾਰੇ ਕੋਈ ਗੱਲਬਾਤ?
ਸਾਰੀ ਜੌਬ ਤੇ ਡਿਵੈਲਪਮੈਂਟ ਦੀ ਜ਼ਿਆਦਾ ਮੇਨ ਮੰਗ ਇਹੀ ਹੈ,
ਕਿਉਂਕਿ ਅੱਜ ਐਜੂਕੇਸ਼ਨ ਔਰ ਹੈਲਥ ਇਹ ਦੋਨੇ ਕਿਤੇ ਨਾ ਕਿਤੇ ਫਿਰ ਲੋਕਾਂ ਵੱਲ ਆ ਰਹੇ ਨੇ।
ਬਿਲਕੁਲ ਜੀ, ਸਹੀ ਗੱਲ ਹੈ ਤੁਹਾਡੀ।
ਜੀ।
ਇਹਨਾਂ ਦੀ ਜ਼ਿਆਦਾ ਡਿਮਾਂਡ ਹੋਣ ਕਰਕੇ ਲੋਕਾਂ ਦੀ ਜੋ ਮੰਗਾਂ ਨੇ, ਉਹਨਾਂ ਨੂੰ ਅਸੀਂ ਬਹਿਸ ਕੇ ਮੀਟਿੰਗ ਵੀ ਹੋਊਗੀ ਸਾਡੀ ਸਾਰੀ ਸਰਪੰਚਾਂ ਦੀ, ਤੇ ਉਹਦੇ ਸੰਬੰਧ ਵਿੱਚ ਜਿਵੇਂ ਵੀ ਸਾਡਾ ਵਿਚਾਰ ਵਟਾਂਦਰਾ ਜੋ ਵੀ ਸਿਸਟਮ ਬਣੂਗਾ, ਉਸ ਤਰ੍ਹਾਂ ਅਸੀਂ ਗੱਲ ਕਰਾਂਗੇ।
ਜੀ, ਸੋ ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਮਨਿੰਦਰ ਜੀ ਨੇ ਬਿਲਕੁਲ ਇਹ ਉਹ ਸ਼ਖਸੀਅਤ ਹੈ ਜਿਹੜੀ ਆਪਣੀ ਲੋਕਾਂ ਦੀਆਂ ਗੱਲਾਂ ਸੁਣ ਕੇ ਸਰਕਾਰ ਦੇ ਦਰਬਾਰੇ ਦੱਸਦੇ ਨੇ ਕਿ ਤੁਸੀਂ ਇਹ ਕੰਮ ਕਰੋ, ਇਹ ਪਬਲਿਕ ਦੀ ਜ਼ਿਆਦਾ ਇਹ ਡਿਮਾਂਡ ਹੈ, ਜਿਵੇਂ ਹੈਲਥ ਹੋ ਗਈ, ਐਜੂਕੇਸ਼ਨ ਹੋ ਗਏ, ਹੋਰ ਬਹੁਤ ਸਾਰੇ ਮੁੱਦੇ ਨੇ ਔਰ ਉਹਨਾਂ ਮੁੱਦਿਆਂ ਨੂੰ ਬਕਾਇਦਾ ਤੌਰ ਤੇ ਸਰਕਾਰਾਂ ਦੇ ਦਰਬਾਰ ਵਿੱਚ ਰੱਖਦੇ ਨੇ। ਸੋ ਦੋਸਤੋ, ਇਸ ਸਮੇਂ ਮੇਰੇ ਨਾਲ ਸਤਨਾਮ ਸਿੰਘ ਫੌਜੀ ਸਾਹਿਬ ਜੁੜੇ ਨੇ। ਇਹ ਜਿੰਨਾ ਵੀ ਅੱਜ ਚੀਮਾ ਸਾਹਿਬ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ 134ਵਾਂ ਜਨਮ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਇਹਨਾਂ ਦੀ, ਜਸਵੀਰ ਸਿੰਘ ਸ਼ੀਰਾ ਸਾਹਿਬ ਦੀ, ਸਤਨਾਮ ਸਿੰਘ ਫੌਜੀ ਦੀ ਔਰ ਬਾਬਾ ਧਰਮਾ ਸਿੰਘ ਜੀ ਦੀ ਬਦੌਲਤ ਔਰ ਬਾਕੀ ਟੀਮ ਦੇ ਜਿਹੜੇ ਮੈਂਬਰ ਨੇ, ਡਾਕਟਰ ਭੀਮ ਜੀ ਨੇ, ਇਹਨਾਂ ਸਾਰਿਆਂ ਦੀ ਬਦੌਲਤ ਦਾ ਅੱਜ ਨਤੀਜਾ ਇਹ ਹੈ ਕਿ ਇਹ ਖੂਬਸੂਰਤ ਜਿਹੜਾ ਪ੍ਰੋਗਰਾਮ ਹੈ ਉਹ ਚੱਲ ਰਿਹਾ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ power of social unity ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਜੀ ਅਤੇ ਸੋਮ ਸੋਤਾ ਜੀ, ਕੈਮਰਾਮੈਨ ਵਿਸ਼ਨੂੰ ਜੀ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਐਡੀ ਦੂਰੋਂ ਸਾਡੇ ਇੱਕ ਨਿੱਕੇ ਜਿਹੇ ਬੁਲਾਵੇ ਤੇ ਸਾਡੇ ਖੁਸ਼ੀਆਂ ਦੇ ਵਿਚਕਾਰ ਸ਼ਰੀਕ ਹੋਣ ਆਏ ਨੇ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਅੱਜ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਸ ਹਿਸਾਬ ਨਾਲ ਸੰਗਤ ਦਾ ਹੁੰਗਾਰਾ ਮਿਲਿਆ ਹੈ, ਬਹੁਤ ਵਧੀਆ ਲੱਗ ਰਿਹਾ ਜੀ।
ਬਾਕੀ ਜੱਸਲ ਸਾਹਿਬ ਦੀ ਤਾਂ ਅਸੀਂ ਜਿੰਨਾ ਵੀ ਕਹਿ ਸਕੀਏ ਉਹਨਾਂ ਲਈ ਸ਼ਬਦ ਘੱਟ ਨੇਗੇ, ਕਿਉਂਕਿ ਜੋ ਉਹਨਾਂ ਨੇ ਬੀੜਾ ਚੁੱਕਿਆ ਸਮਾਜ ਨੂੰ ਇਕੱਠੇ ਕਰਨ ਦਾ, ਇੱਕ ਸ਼ਲਾਘਾਯੋਗ ਕਦਮ ਹੈ। ਦਿਨ ਰਾਤ ਉਹਨਾਂ ਨੇ ਇੱਕ ਕੀਤੀ ਹੋਈ ਆ ਤੇ ਉਹ ਹਰ ਥਾਵੇਂ ਸਾਡੇ ਛੋਟੇ ਤੋਂ ਛੋਟੇ ਬੁਲਾਵੇ ਤੇ ਵੀ ਪਹੁੰਚ ਜਾਂਦੇ ਨੇਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੈਮਰਾਮੈਨ ਵਿਸ਼ਨੂੰ ਦਾ ਫਿਰ ਤੋਂ ਤੇ ਸੋਮ ਸੋਤਾ ਜੀ ਦਾ ਤੇ POSU-NAMA ਚੈਨਲ ਦਾ, ਜੋ ਸਾਡੀ ਖਬਰ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾਉਂਦਾ ਹੈ। ਧੰਨਵਾਦ।
ਸਤਨਾਮ ਜੀ, ਕਿੰਨਾ ਪਬਲਿਕ ਵੱਲੋਂ ਕਿੰਨਾ ਕੁ ਸਾਥ ਮਿਲਿਆ ਆਪ ਜੀ ਨੂੰ ਇਸ ਪੂਰੇ ਫੰਕਸ਼ਨ ਨੂੰ ਸਫਲ ਬਣਾਉਣ ਵਿੱਚ?
ਪਬਲਿਕ ਹੈ ਜੀ, ਇਸ ਵਾਰ ਅਸੀਂ ਤੀਸਰਾ ਪ੍ਰੋਗਰਾਮ ਕਰਵਾ ਰਹੇ ਹਾਂ ਜੀ।
ਜੀ
ਜਦੋਂ ਅਸੀਂ ਪਹਿਲਾ ਪ੍ਰੋਗਰਾਮ ਕਰਵਾਇਆ ਸੀਗਾ, ਉਦੋਂ ਸਾਨੂੰ ਘਰੋਂ ਕੱਢ ਕੱਢ ਕੇ ਲੋਕ ਲਿਆਉਣੇ ਪਏ ਸੀਗੇ, ਪਰ ਅੱਜ ਇੱਕ ਤੁਹਾਡੇ ਸਾਹਮਣੇ ਤੁਸੀਂ ਮਾਹੌਲ ਦੇਖ ਰਹੇ ਹੋ ਵੀ ਸਾਨੂੰ ਕਿਤੇ ਕਿਸੇ ਦੇ ਘਰੇ ਨਹੀਂ ਜਾਣਾ ਪਿਆ, ਸੰਗਤ ਆਪ ਚੱਲ ਕੇ ਆ ਰਹੀ ਹੈ।
ਜੀ ਜੀ, ਬਿਲਕੁਲ, ਕੀ ਬਾਤ।
ਤੇ ਕੱਲੀ ਇਸ ਨਗਰ ਦੀ ਨਹੀਂ, ਨੇੜੇ ਤੇੜੇ ਦੇ ਘੱਟੋ ਘੱਟ ਕੋਈ 10 ਕਿਲੋਮੀਟਰ ਤੋਂ, ਕੋਈ 15 ਕਿਲੋਮੀਟਰ ਤੋਂ, 20 ਕਿਲੋਮੀਟਰ ਤੋਂ ਇੱਦਾਂ ਚੱਲ ਕੇ ਆਏ ਨੇ। ਜੱਸਲ ਸਾਹਿਬ ਦਾ ਤਾਂ ਕਹਿਣਾ ਕਿ ਉਹ ਤਾਂ 150 ਕਿਲੋਮੀਟਰ ਤੋਂ ਆ ਜਾਂਦੇ ਨੇਗੇ, ਹੈ ਨਾ ਜੀ। ਤੇ ਬਹੁਤ ਖੁਸ਼ੀ ਹੋਈ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਰੀਕ ਹੋਏ। ਮੈਂ ਫਿਰ ਤੋਂ ਸਾਰੀ ਟੀਮ ਦਾ ਤੁਹਾਡੀ ਦਾ ਧੰਨਵਾਦ ਕਰਦਾ ਜੀ। ਅੱਗੇ ਤੋਂ ਵੀ ਅਸੀਂ ਇਦਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ ਤੇ ਆਪ ਜੀ ਨੂੰ ਸੁਨੇਹਾ ਲਾਉਂਦੇ ਰਹਾਂਗੇ, ਆਪ ਜੀ ਹਾਜ਼ਰੀ ਲਵਾਉਂਦੇ ਰਹਿਣਾ।
ਧੰਨਵਾਦ ਜੀ। ਬਾਬਾ ਧਰਮਾ ਜੀ, ਜਿਨ੍ਹਾਂ ਦੇ ਆਸ਼ੀਰਵਾਦ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਔਰ ਇਹ ਉਹ ਸ਼ਖਸੀਅਤ ਹੈ, ਸਾਡੇ ਸਮਾਜ ਦਾ ਮਾਣ ਹੈ। ਬਾਬਾ ਧਰਮਾ ਜੀ, ਇਸ ਸਫਲ ਪ੍ਰੋਗਰਾਮ ਦੀ ਬਹੁਤ ਬਹੁਤ ਮੁਬਾਰਕਾਂ।
ਇਹ ਜਿਹੜਾ ਮੰਨ ਲਓ ਸਫਲ ਹੋਇਆ ਜੀ, ਇਹ ਮੰਨ ਲਓ ਪ੍ਰੋਗਰਾਮ ਬਾਬਾ ਸਾਹਿਬ ਦੀ ਅੱਜ ਜਿਹੜੀ ਜਯੰਤੀ ਮਨਾ ਰਹੇ ਆ ਚੀਮਾ ਦੇ ਵਿੱਚ, ਇਹ ਸੰਗਤ ਦੇ ਸੰਯੋਗ ਨਾਲ ਹੀ ਕੰਮ ਹੁੰਦੇ ਆ। ਮੈਂ ਜਿੰਨੀ ਵੀ ਉਰੇ ਸੰਗਤ ਆਈ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਭਾਈ ਫਕੀਰ ਚੰਦ ਜੱਸਲ ਜੀ ਦਾ, ਮੰਨ ਲਓ ਸਹੋਤਾ ਜੀ ਦਾ ਔਰ ਸਹੋਤਾ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜੋ ਉਰੇ ਆ ਕੇ ਪ੍ਰੋਗਰਾਮ ਮੰਨ ਲਓ ਸਾਡੇ ਨਾਲ ਸਾਂਝਾ ਕੀਤਾ।
ਬਹੁਤ ਬਹੁਤ ਮਿਹਰਬਾਨੀ ਬਾਬਾ ਧਰਮਾ।
ਜੈ ਗੁਰਦੇਵ, ਧੰਨਵਾਦ।
ਧੰਨ ਗੁਰਦੇਵ।